ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਕੋਲ ਤਿੰਨ ਪਸ਼ੂ ਵਿਕਾਊ ਆ, ਇੱਕ ਤਾਜੀ ਸੂਈ ਝੋਟੀ ਤੇ ਇੱਕ ਤੋਕੜ ਝੋਟੀ ਆ ਤੇ ਇੱਕ ਵੈੜ ਆ ਜੀ। ਟੌਪ ਦੇ ਪਸ਼ੂ, ਸੋਹਣੇ ਸੁਨੱਖੇ, ਬਹੁਤ ਹੀ ਚੰਗੇ। ਤੇ ਬਾਕੀ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਵਧੀਆ ਵੀਰ ਜੀ।
ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਤਿੰਨ ਵੀਰ ਜੀ।
ਤਿੰਨ। ਤੇ ਤਾਜੇ ਸੂਏ ਦੋ?
ਦੋ ਤਾਜੇ ਤੇ ਇੱਕ ਤੋਕੜ ਝੋਟੀ ਹੈ।
ਇੱਕ ਤੋਕੜ ਝੋਟੀ ਆ। ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਵੀਰੇ ਮਾਲੋਵਾਲ।
ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਪਿੰਡ ਮਾਲੋਵਾਲ।
ਸਹੀ ਹੈ। ਤੇ ਵਪਾਰ ਦਾ ਹੀ ਕੰਮ ਆ ਹਨਾ ਆਪਣਾ?
ਹਾਂਜੀ।
ਦੂਜੀ ਵੀਡੀਓ ਬਣਨ ਲੱਗੀ ਤੁਹਾਡੇ ਕੋਲ।
ਹਾਂਜੀ।
ਠੀਕ ਹੈ। ਪਹਿਲਾਂ ਆਪਾਂ ਫੋਨ ਨੰਬਰ ਦੱਸ ਦਿਓ ਜੀ ਆਪਣਾ।
8146594107।
ਠੀਕ ਹੈ ਜੀ। ਨਾਮ ਕੀ ਆ?
ਸਾਹਿਬ ਸਿੰਘ ਵੀਰੇ।
ਇਹ ਪਿੰਡ ਕਿੱਥੇ ਕੁ ਪੈ ਜਾਂਦਾ?
ਵੀਰੇ ਜੱਬੋਵਾਲ ਦੇ ਲਾਗੇ ਹੀ ਆ।
ਜੱਬੋਵਾਲ ਦੇ ਲਾਗੇ ਪਿੰਡ ਪੈ ਜਾਂਦਾ। ਤੇ ਜੰਡਿਆਲਾ ਆਪਾਂ ਨੂੰ ਕਿੰਨਾ ਪੈ ਜਾਂਦਾ ਇੱਥੋਂ?
ਥੋੜਾ ਹੀ ਇੱਥੋਂ ਲੱਗ।
ਠੀਕ ਆ। ਤੇ ਆਪਾਂ ਸ਼ੁਰੂਆਤ ਕਰੀਏ ਫਿਰ ਪਹਿਲਾਂ।
ਹਾਂਜੀ।
ਪਹਿਲੇ ਨੰਬਰ ਤੇ ਦਿਖਾਈਏ ਹਨਾ। ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ ਰਾਤੀ ਸੂਈ ਹੈ ਝੋਟੀ।
ਅੱਛਾ, ਰਾਤ ਹੀ ਸੂਈ ਆ।
ਹਾਂਜੀ।
ਠੀਕ ਆ। ਬੱਚਾ ਕੀ ਮਗਰ?
ਕੱਟੀ ਮਗਰ।
ਕੱਟੀ ਬੜੀ ਸੋਹਣੀ ਆ ਹਨਾ। ਆਹ ਵੇਖੋ ਜੀ, ਕੱਟੀ ਬਹੁਤ ਹੀ ਸੋਹਣੀ ਦਿੱਤੀ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਸੂਆ ਇਹਦਾ ਕਿੰਨਵਾਂ ਹੋਊਗਾ ਵੀਰ ਜੀ?
ਤੀਜਾ ਵੀਰੇ।
ਤੀਜਾ ਸੂਆ। ਬਾਕੀ ਥਣ ਹਵਾਨਾ ਚੈੱਕ ਤੁਸੀਂ ਆਪ ਕਰ ਲਓ, ਸੋਹਣਾ ਸੁਨੱਖਾ ਲੱਗਾ ਜੀ। ਤੇ ਅਜੇ ਸੂ ਦੇ ਵਿੱਚ ਆ, ਥੋੜਾ ਲਿੱਸਾਪਨ ਲੱਗਦਾ ਹਨਾ ਸੂ ਦਾ ਕਰਕੇ।
ਹਾਂਜੀ। ਆ ਲੱਕਾ ਦਾ ਮਾਰਿਆ ਸੂਰੇ ਵਿੱਚ।
ਤਾਜ਼ਾ ਡੰਗਰ ਕਈ ਵਾਰ ਲਿੱਸਾ ਲੱਗਦਾ ਹੁੰਦਾ ਵਾ। ਤੇ ਤੋਰੋ ਵੀਰ ਜੀ। ਆਹ ਵੇਖੋ ਜੀ, ਸੋਹਣੀ ਸੁਨੱਖੀ ਆ, ਚੈੱਕ ਤੁਸੀਂ ਆਪ ਕਰ ਲਓ। ਆਹ ਵੇਖੋ, ਚੱਲ ਪੁੱਤ। ਹਵਾਨਾ ਇਹਦਾ ਜਿਹੜਾ ਬਣਿਆ ਨਾ, ਬਿੰਦੀਆਂ ਵਾਲਾ ਹਵਾਨਾ ਵਾ। ਬਟਨ ਲੱਗੇ ਆ ਮਗਰ, ਅੱਖਾਂ ਕਹਿ ਦਿੰਦੇ, ਕਈ ਬਟਨ ਕਹਿ ਦਿੰਦੇ ਆ। ਸੋਹਣਾ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ। ਆਹ ਵੇਖੋ ਜੀ, ਬਰੀਕੀਆਂ ਚੈੱਕ ਕਰ ਲਓ, ਸੋਹਣੀ ਸੁਨੱਖੀ ਪੂਰੀ ਆ। ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ। ਆਹ ਵੇਖੋ ਜੀ, ਬੇਲ ਵੀ ਕਾਫੀ ਲੰਮੀ ਆ। ਥਣ ਬੜਾ ਸੋਹਣਾ ਲੱਗਾ ਜੀ। ਆਹ ਵੇਖੋ, ਕਰੋ ਚੈੱਕ, ਥਣ ਬਹੁਤ ਕੁਆਲਿਟੀ ਦਾ ਲੱਗਾ, ਹਵਾਨਾ ਵੀ ਸੋਹਣਾ ਤਿਆਰ ਕੀਤਾ ਜੀ। ਆਹ ਵੇਖੋ, ਥਣ ਬੜਾ ਚੰਗਾ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਨਹੀਂ ਵੀਰੇ।
ਠੀਕ ਆ। ਤੇ ਕਿੰਨਾ ਇਸ ਟਾਈਮ ਤੇ ਬੋਲਾ ਇਹਦੇ ਕੋਲ?
6 ਕਿਲੋ ਵੀਰੇ ਬੋਲੀ ਹਲੇ।
6 ਕਿਲੋ ਬੋਲਾ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
12-13 ਕਿਲੋ ਵੀਰੇ ਚਵਾਈ ਜਾਊਗੀ।
12 ਤੋਂ 13 ਕਿਲੋ ਚਵਾਈ ਜਾਊਗੀ।
ਹਾਂਜੀ।
ਬਾਕੀ ਸੋਹਣੀ ਆ, ਫੱਬਦੀ ਹਨਾ।
ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਵੀਰੇ 75,000 ਕਰਦੇ ਆ।
ਮਾਣ ਤਾਣ ਕਿੰਨਾ ਕਰ ਦੋਗੇ?
70 ਦੀ ਦੇ ਦਾਂਗੇ ਵੀਰੇ।
ਉਹ ਚ ਛੋੜ ਹੋ ਜੂਗੀ?
500 ਰੁਪਇਆ ਛੋਟ ਕਰ ਦਾਂਗੇ ਵੀਰੇ।
ਠੀਕ ਆ, 70,000 ਚੋਂ ਵੀ।
ਹਾਂਜੀ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ, ਦੇ ਦੇਣੀ ਆ ਵੀਰ ਨੂੰ।
ਹਾਂਜੀ।
ਠੀਕ ਆ, ਸੋਹਣੀ ਸੁਨੱਖੀ ਪੂਰੀ ਆ, ਕੱਟੀ ਵੀ ਮਗਰ ਬਹੁਤ ਸੋਹਣੀ ਆ, ਡਬਲ ਫਾਇਦਾ। ਹਵਾਨਾ ਇੱਕ ਵਾਰ ਫੇਰ ਚੈੱਕ ਕਰ ਲਓ। ਆਹ ਵੇਖੋ ਜੀ, ਹਵਾਨੇ ਦੀ ਦਿੱਖ ਬੜੀ ਸੋਹਣੀ ਆ। ਬਾਕੀ ਸਾਰੀ ਸੋਹਣੀ ਸੁਨੱਖੀ ਆ, ਕੱਟੀ ਵੀ ਚੰਗੀ ਆ। ਤੇ ਦੂਜੇ ਨੰਬਰ ਤੇ ਵੈੜ ਆ ਗਈ।
ਵੈੜ
ਕਿੰਨਾ ਵੀਰ ਜੀ ਦੁੱਧ ਵੈੜ ਕੋਲ?
ਵੀਰੇ ਇਹਦੇ ਥੱਲੇ 12 ਕਿਲੋ ਦੁੱਧ ਆ, ਦੂਜਾ ਸੂਆ ਜੋ।
12 ਕਿਲੋ ਦੁੱਧ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
20-22 ਦਿਨਾਂ ਦੀ ਹੈ, ਕੋਈ ਮਹੀਨੇ ਦਾ ਮਿਲਨੇ ਭਾਵੇਂ 20 ਦਿਨਾਂ ਦੀ।
ਆ ਵੱਛੀ ਕਿ ਵੱਛਾ ਮਗਰ?
ਵੱਛੀ ਵੀਰੇ।
ਵੱਛੀ ਮਗਰ ਆ ਜੀ। ਆਹ ਵੇਖੋ, ਚੈੱਕ ਕਰੋ।
ਹਾਂਜੀ।
ਸਾਹੀਵਾਲ ਆ ਨਾ ਵੈੜ, ਥੋੜੀ ਕਰੋਸ ਆ ਸਾਹੀਵਾਲ ਦੇ ਵਿੱਚ ਹਨਾ।
ਹਾਂਜੀ, ਕਰੋਸ ਹੈ ਵੀਰੇ। ਹਾਂਜੀ।
ਬਾਕੀ ਆਹ ਵੇਖੋ, ਸੋਹਣੀ ਆ ਜੀ। ਦੁੱਧ 12 ਕਿਲੋ, ਜਰਸੀਆਂ ਵਰਗਾ ਕੱਦ ਆ ਇਹਦਾ, ਸੋਹਣਾ ਸੁਨੱਖਾ।
ਹਾਂਜੀ।
ਕਰੋ ਚੈੱਕ, ਥਣ ਵੀ ਸੋਹਣਾ, ਮੁੱਠੀ ਦੀ ਚਵਾ ਵਾਲਾ ਲੱਗਾ। ਆਹ ਵੇਖੋ ਜੀ, ਵੈੜ ਸੋਹਣੀ ਆ ਜੀ। ਦੁੱਧ 12 ਲੀਟਰ ਪੂਰਾ ਤਿਆਰ ਆ ਹਨਾ, ਕੋਈ ਦੋ ਟਾਈਮ ਚੋ ਕੇ ਲੈ ਜਾਵੇ।
12 ਲੀਟਰ ਵੀਰੇ, ਹਾਂਜੀ। ਦੋ ਡੰਗ ਭਾਵੇਂ ਤਿੰਨ ਡੰਗ ਭਾਵੇਂ ਚਾਰ ਡੰਗ ਕੋਈ ਚੁਗ ਲੈ ਜੇ ਵੀਰੇ।
ਠੀਕ ਆ ਵੀ 12 ਲੀਟਰ ਤੁਸੀਂ ਚਵਾ ਦੇਣਾ ਆਪਣੇ ਘਰੋਂ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀਰੇ 35,000।
35,000।
ਹਾਂਜੀ।
ਮਾਣ ਤਾਣ ਕਿੰਨਾ ਕਰੋਗੇ?
32,000 ਦੀ ਦੇ ਦਾਂਗੇ ਵੀਰੇ।
ਉਹ ਚੋਂ ਛੋੜ ਹੋ ਜੂਗੀ
1000 ਰੁਪਇਆ ਹੋਰ ਕੋਈ।
31,000 ਦੀ, 30 ਦੀ ਨਾ ਕਰ ਦਈਏ ਪੂਰੇ ਦੀ।
31,000 ਦੀ ਦੇ, 30 ਦੀ ਦੇ ਦਾਂਗੇ ਵੀਰੇ।
ਬਾਕੀ ਫੋਨ ਕਰੇ ਜਿਹੜੇ ਵੀਰ ਨੂੰ ਪਸੰਦ ਹੋਵੇ। ਇਹਨਾਂ ਵੈੜਾਂ ਦਾ ਜਿਹੜਾ ਦੁੱਧ ਹੁੰਦਾ ਵਾ ਚਿੱਟਾ ਹੁੰਦਾ ਵਾ ਤੇ ਫੈਂਟ ਵੀ ਸੋਹਣੀ ਆਉਂਦੀ ਆ, ਕੁਆਲਿਟੀ ਪੂਰੀ ਚੰਗੀ ਆ। ਤੇ ਵੀਰ ਜੀ ਰੱਸੀ ਪਾ ਕੇ ਚਵਾਈ ਕਰਦੇ?
ਰੱਸੀ ਪਾ ਕੇ ਵੀਰੇ, ਰੱਸੀ ਪਾ ਕੇ।
ਰੱਸੀ ਪਾ ਕੇ, ਠੀਕ ਆ, ਰੱਸੀ ਤੋਂ ਬਿਨਾਂ ਨਹੀਂ ਚਵਾਈ ਹੁੰਦੀ।
ਹਾਂਜੀ, ਰੱਸੀ ਪਾ ਕੇ। ਨਹੀਂ, ਰੱਸੀ ਪਾ ਕੇ।
ਠੀਕ ਆ। ਤੇ ਬਾਕੀ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ,
ਕੋਈ ਨਹੀਂ, ਆਪਣੀ ਦੋ ਭਾਵੇਂ ਤਿੰਨ ਡੰਗ ਕੋਈ ਚੁਗ ਲੈ ਜਾਵੇ, ਤਸੱਲੀ ਕਰਕੇ ਲੈ ਜਾਵੇ।
ਤਸੱਲੀ ਕਰਕੇ ਖੜੇ ਜਿੰਨੇ ਪੈਸੇ ਖਰਚਣੇ ਆ।
ਹਾਂਜੀ
ਤੇ ਅੱਗੇ ਆ ਗਈ ਤੋਕੜ।
ਹਾਂਜੀ
ਤੋਕੜ ਦਾ ਕੱਦ ਕਾਠ ਇਹਦਾ ਬੜਾ ਚੰਗਾ ਸੋਹਣਾ ਵਾ ਜੀ, ਬੇਲ ਵੀ ਕਾਫੀ ਲੰਮੀ ਆ। ਆਹ ਵੇਖੋ ਜੀ। ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਵੀਰੇ, ਦੁੱਧ 7 ਲੀਟਰ ਦੇ ਥੱਲੇ
7 ਕਿਲੋ ਦੁੱਧ ਵਾ, ਬੱਚਾ ਹੈ ਨੀ ਗਾ ਇਹਦਾ,
ਤੇ ਮਹੀਨਾ ਗਾਂਹ ਹੈ, ਟੀਕਾ ਭਰਾਏ।
ਟੀਕਾ ਭਰਾਇਆ ਵਾ ਹਨਾ।
ਹਾਂਜੀ।
ਆਪਾਂ ਤੋਕੜ ਦੇ ਕਰਕੇ ਦੇਣੀ ਆ, ਤੋਕੜ ਦਾ ਹੀ ਮੁੱਲ ਲੈਣਾ ਆਪਾਂ।
ਤੋਕੜ ਆਪਾਂ ਤੋਕੜ। ਹਾਂਜੀ
ਬਾਕੀ ਬੇਲ ਦੀ ਬੜੀ ਲੰਮੀ ਆ, ਕੱਦ ਕਾਠ ਬੜਾ ਸੋਹਣਾ ਵਾ ਜੀ। ਆਹ ਵੇਖੋ ਜੀ, ਹਵਾਨਾ ਵੀ ਸੋਹਣਾ ਵਾ। 7 ਕਿਲੋ ਦੁੱਧ ਜਿਹੜਾ ਇਸ ਟਾਈਮ ਤੇ ਹਾਜ਼ਰ ਆ ਇਹਦੇ ਕੋਲ, ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ ਜੀ, ਕਾਇਮ ਆ। ਕਰੋ ਚੈੱਕ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਵੀਰੇ, ਉਹ ਇੱਕ ਮਗਰਲੇ ਥਾਂ 'ਚ ਤਿੰਨ ਚਾਰ ਧਾਰਾਂ ਘੱਟ ਜੋ ਉਧਰਲੇ ਪਾਸੇ, ਉਹ ਸੱਜੇ ਬੰਨੇ ਵਾਲੇ 'ਚ।
ਕਿਹੜੇ 'ਚ? ਇਹ ਬਹਿਣੀ ਤੋਂ ਉਲਟੇ ਬੰਨੇ ਵਾਲੇ 'ਚ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਮਿਲਦੀ ਵੀਰ ਕਿੱਦਾਂ ਵਾ?
ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜਾ ਜੋ।
ਇੱਕ ਟਾਈਮ ਟੀਕਾ ਲਵਾਉਂਦੀ, ਇੱਕ ਟਾਈਮ ਪਹਾੜਾ ਵਾ।
ਹਾਂਜੀ, ਇੱਕ ਟਾਈਮ ਪਹਾੜਾ ਜੋ।
ਠੀਕ ਆ।
ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ ਵੀਰ?
ਨਾ ਨਾ, ਕੋਈ ਨਹੀਂ।
ਬਾਕੀ ਇੱਕ ਟਾਈਮ ਇਹਦੇ ਮੂਡ ਤੇ ਹੀ ਆ ਵੀ ਟੀਕਾ ਸ਼ਾਮਾਂ ਨੂੰ ਲਾਉਣਾ ਕਿ ਸਵੇਰੇ?
ਟੀਕਾ ਤੇ ਇੱਕ ਟਾਈਮ ਸਵੇਰੇ ਲਾਉਣਾ ਹੀ ਲਾਉਣਾ ਹੈ।
ਸਵੇਰੇ ਲਵਾਉਣਾ ਹੀ ਲਵਾਉਣਾ।
ਹਾਂ, ਸ਼ਾਮਾਂ ਨੂੰ ਪਹਾੜੇ ਤੇ।
ਤੇ ਦੁੱਧ 7 ਕਿਲੋ।
7 ਕਿਲੋ, 6 ਦੀ ਆਪਾਂ ਗਾਰੰਟੀ ਦੇਵਾਂਗੇ।
ਠੀਕ ਆ, 6 ਕਿਲੋ ਦੀ ਗਾਰੰਟੀ।
ਹਾਂਜੀ।
ਤੇ ਬਾਕੀ ਮਹੀਨਾ ਹੋ ਗਿਆ ਬਣੀ ਨੂੰ, ਅਗਲੇ ਦੀ ਕਿਸਮਤ ਆ ਹਨਾ।
ਬਣੀ ਨੂੰ ਵੀ ਆ, ਉਹਦੀ ਕਿਸਮਤ। ਹਾਂਜੀ।
ਤੇ ਜਿਹੜਾ ਬਹਿਣੀ ਤੋਂ ਉਲਟੇ ਬੰਨੇ ਵਾਲਾ ਥਣ ਵਾ, ਉਹਦੇ ਵਿੱਚ ਧਾਰਾਂ ਘੱਟ ਵਾ।
ਤਿੰਨ ਕੁ ਧਾਰਾਂ ਦਾ ਫਰਕ ਹੈ।
ਆਹ ਵੇਖੋ ਜੀ, ਉਰਲਾ ਬੰਨਾ ਵਾ, ਬਹਿਣੀ ਤੋਂ ਪਿਛਲਾ ਥਣ ਵਾ ਜਿਹੜਾ, ਉਹ ਚੋਂ ਧਾਰਾਂ ਘੱਟ ਵਾ ਹਨਾ।
ਹਾਂਜੀ, ਤਿੰਨ ਧਾਰਾਂ ਘੱਟ ਤਿੰਨ।
ਠੀਕ ਆ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ ਜੀ?
55,000 ਵੀਰੇ।
ਮਾਣ ਤਾਣ ਕਿੰਨਾ ਕਰ ਦੋ?
50 ਹੀ ਦੇ ਦਾਂਗੇ।
ਛੋੜ ਕਰ ਦੋਗੇ ਮੌਕੇ ਤੇ?
1000 ਰੁਪਇਆ ਕਰ।
49,000 ਦੀ, 48 ਦੀ ਨਾ ਕਰ ਦਈਏ?
47 ਦੀ ਦੇ ਦਾਂਗੇ।
47 ਦੀ। ਬਾਕੀ ਫੋਨ ਕਰੇ ਮੌਕੇ ਤੇ, ਕੱਦ ਕਾਠ ਚੈੱਕ ਕਰ ਲਓ, ਵੱਡੇ ਕੱਦ ਦੀ ਮਾਲਕ ਆ, ਬੇਲ ਵੀ ਕਾਫੀ ਲੰਮੀ ਆ, ਸੋਹਣੀ ਆ ਜੀ। ਤੇ 7 ਕਿਲੋ ਇਸ ਟਾਈਮ ਤੇ ਤਿਆਰ ਆ ਇਹਦੇ ਕੋਲ।
ਤਿਆਰ ਵੀਰੇ।
ਤੇ ਬਾਕੀ ਆਪਣਾ ਵੀ ਚਵਾਈ ਕਰੇ ਕੋਈ।
ਕੋਈ ਦੋ ਟਾਈਮ ਤਿੰਨ।
ਕਰਨੀ ਵੀਰ ਜੀ ਕੋਈ ਗੱਲਬਾਤ?
ਨਹੀਂ ਬਸ।
ਠੀਕ ਹੈ ਜੀ। ਇਹੀ ਤਿੰਨ ਪਸ਼ੂ ਆ, ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਤੁਸੀਂ ਪੈਸੇ ਖਰਚਣੇ ਆ ਜੀ, ਫੇਰ ਪਸ਼ੂ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ। ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਧੰਨਵਾਦ ਜੀ।